ਪਾਤਸ਼ਾਹ ਕੱਚੀ ਗੜ੍ਹੀ ਦੇ ਵਿੱਚ ਬੈਠੇ ਹੋਏ ਨੇ। ਸਤਿਗੁਰਾਂ ਨੇ ਕਿਹਾ, ਭਾਈ ਦੀਵਾਨ ਸ਼ੁਰੂ ਕਰ ਦਿਓ। ਆਸਾ ਦੀ ਵਾਰ ਦਾ ਕੀਰਤਨ ਸ਼ੁਰੂ ਹੋ ਗਿਆ। ਤਾਂ ਇੱਧਰ ਇੱਕ ਸਿੰਘ ਜਿਹੜਾ ਉੱਚੀ ਥਾਂ ਤੇ ਵੇਂਹਦਾ ਸੀ ਦੁਸ਼ਮਣ ਦੀ ਫੌਜ ਨੂੰ, ਉਹ ਆ ਕੇ ਕਹਿੰਦਾ, ਸੱਚੇ ਪਾਤਸ਼ਾਹ ਜੀ, ਦੁਸ਼ਮਣ ਦੀ ਫੌਜ ਘੇਰਾ ਪਾ ਰਹੀ ਆਪਣੀ ਗੜ੍ਹੀ ਨੂੰ, ਟਿੱਡੀ ਦਲ ਦੀ ਤਰ੍ਹਾਂ ਆ ਗਏ ਨੇ। ਪਹਿਲਾਂ ਮੈਂ ਸੋਚਿਆ ਜਾ ਕੇ ਭਜਾ ਆਵਾਂ, ਮੁੜ ਕੇ ਮੈਂ ਸੋਚਿਆ ਵੀ ਗੁਰੂ ਦੀ ਆਗਿਆ ਨਹੀਂ, ਗੁਰੂ ਦੀ ਆਗਿਆ ਤੋਂ ਬਿਨਾਂ ਜਾਣਾ ਜਿਹੜਾ ਇਹ ਗੁਸਤਾਖੀ ਹੈ, ਇਹ ਗਲਤੀ ਹੈ। ਮਹਾਰਾਜ, ਮੈਂ ਤਾਂ ਨਹੀਂ ਗਿਆ। ਹੁਣ ਸੇਵਕ ਨੂੰ ਕੀ ਹੁਕਮ ਹੈ? ਆਗਿਆ ਕਰੋ, ਕਹੋ ਤਾਂ ਜਿਹੜੇ ਇਹਨਾਂ ਦੇ ਜਰਨੈਲ ਨੇ ਉਹਨਾਂ ਨੂੰ ਪਕੜ ਕੇ ਬੰਨ੍ਹ ਕੇ ਲੈ ਆਵਾਂ, ਵਜ਼ੀਰ ਖਾਂ ਦਾ ਸਿਰ ਕੱਟ ਕੇ ਲੈ ਆਵਾਂ। ਗੁਰੂ ਸੁਣ ਕੇ ਬੜੇ ਹੱਸੇ, ਕਹਿਣ ਲੱਗੇ, ਮੈਨੂੰ ਇਹੋ ਜਿਹੇ ਹੀ ਖਾਲਸੇ ਦੀ ਲੋੜ ਹੈ। ਕਹਿਣ ਲੱਗਾ, ਮਹਾਰਾਜ, ਤੁਹਾਡਾ ਹੁਕਮ ਹੋਵੇ, ਜਿਹੜਾ ਤੁਸੀਂ ਬਚਨ ਕੀਤਾ ਹੈ, 1.25 लाख से एक लड़ाऊं, ਤਬੈ ਗੋਬਿੰਦ ਸਿੰਘ ਨਾਮ ਕਹਾਊਂ, ਉਹ ਮੈਂ ਕਰਕੇ ਵਿਖਾ ਦਿਆਂ। ਸੱਚੇ ਪਾਤਸ਼ਾਹ ਨੇ ਭੋਗ ਪਵਾਇਆ। ਫਿਰ ਸਤਿਗੁਰਾਂ ਸਿੰਘਾਂ ਨੂੰ ਤਿਆਰ ਕਰਨਾ ਸੀ। ਮਹਾਰਾਜ ਕਹਿਣ ਲੱਗੇ, ਖਾਲਸਾ ਜੀ, ਹੁਣ ਪਰਖ ਦੀ ਘੜੀ ਆ ਗਈ ਹੈ। 10 ਲੱਖ ਫੌਜ ਆਈ ਹੈ, 2,500-2,500 ਹਜ਼ਾਰ ਤੁਹਾਡੇ 40ਆਂ ਦੇ ਵੰਡੇ ਆਉਂਦਾ ਹੈ, ਤੇ ਤੁਸੀਂ ਗੜ੍ਹੀ ਚੋਂ ਬਾਹਰ ਨਿਕਲ ਕੇ ਜੰਗ ਕਰਨਾ ਹੈ, ਇਹਨਾਂ ਨਾਲ ਲੋਹੇ ਨਾਲ ਲੋਹਾ ਲੈਣਾ ਹੈ। ਸੱਤ ਵਚਨ ਸੱਚੇ ਪਾਤਸ਼ਾਹ। ਗੁਰੂ ਨੇ ਗਿਆਨ ਦੇ ਕੇ ਤਿਆਰ ਕਰਕੇ ਖਾਲਸੇ ਨੂੰ ਤਿਆਰ ਬਰ ਤਿਆਰ ਕਰ ਦਿੱਤਾ। ਔਰ ਜਦੋਂ ਤਿਆਰ ਬਰ ਤਿਆਰ ਖਾਲਸਾ ਹੋ ਗਿਆ, ਇੰਨੇ ਚਿਰ ਨੂੰ ਸਤਿਗੁਰਾਂ ਨੇ ਪੰਜ ਪੰਜ ਸਿੰਘਾਂ ਨੂੰ ਜਥਾ ਬਣਾ ਕੇ ਕਿਲ੍ਹੇ ਚੋਂ ਬਾਹਰ ਕੱਢ ਕੇ, ਗੜ੍ਹੀ ਚੋਂ ਬਾਹਰ ਕੱਢ ਲਏ, ਲੜਾਉਣਾ ਸ਼ੁਰੂ ਕਰ ਦਿੱਤਾ। ਉਦੋਂ ਫਿਰ ਬਾਬਾ ਅਜੀਤ ਸਿੰਘ ਸਾਹਿਬ ਕਹਿਣ ਲੱਗੇ, ਪਿਤਾ ਜੀ, ਸਾਨੂੰ ਵੀ ਆਗਿਆ ਦਿਓ, ਅਸੀਂ ਵੀ ਸ਼ਹੀਦੀ ਪਾਈਏ। ਗੁਰੂ ਕਹਿਣ ਲੱਗੇ, ਜਾਓ, ਤੁਸੀਂ ਵੀ ਧਰਮ ਤੋਂ ਕੁਰਬਾਨ ਹੋ ਜਾਓ। ਉੱਥੇ ਕਵੀ ਲਿਖਦਾ ਹੈ ਕਿ गोबिंद के दिलावर किले से निकले आए, वो देखिए सरकार किले से निकले आए, पै घोड़े से असवार किले से निकले आए, ले हाथों में तलवार किले से निकले आए। किस मुंह से करूं तेग खमदार की तारीफ, गोबिंद की बख्शी हुई तलवार की तारीफ। ਦੁਸ਼ਮਣਾਂ ਵਿੱਚ ਜਦੋਂ ਆ ਕੇ ਸਾਹਿਬਜ਼ਾਦਾ ਜੀ ਵੜੇ, ਆਹੂ ਲਾਹ ਦਿੱਤੇ, ਸੱਥਰਾਂ ਦੀ ਤਰ੍ਹਾਂ ਵਿਛਾ ਕੇ ਢੇਰਾਂ ਦੇ ਢੇਰ ਲਾ ਦਿੱਤੇ। ਦੁਸ਼ਮਣ ਕਹਿਣ ਲੱਗੇ, ਇਹ ਗੁਰੂ ਗੋਬਿੰਦ ਸਿੰਘ ਆਪ ਆਇਆ ਜੇ। ਦੂਜਾ ਕਹਿੰਦਾ, ਨਹੀਂ, ਇਹ ਕੋਈ ਜਿੰਨ ਭੂਤ ਗੁਰੂ ਨੇ ਭੇਜਿਆ ਜੇ ਸ਼ਕਤੀ ਦੇ ਕੇ, ਨਹੀਂ ਤੇ ਇੰਨੀ ਤਲਵਾਰ ਨਹੀਂ ਚੱਲ ਸਕਦੀ, ਅਸਮਾਨੀ ਬਿਜਲੀ ਦੀ ਤਰ੍ਹਾਂ ਕੱਟੀ ਜਾਂਦੀ ਹੈ। ਇਹ ਕਹਿੰਦਾ, ਨਹੀਂ, ਦੇਵ ਸ਼ਕਤੀ ਭੇਜੀ ਹੈ ਗੁਰੂ ਨੇ, ਉਹਦੇ ਨਾਲ ਤੁਹਾਨੂੰ ਕਟਾ ਰਿਹਾ ਹੈ। ਚੌਥਾ ਕਹਿੰਦਾ, ਨਹੀਂ, ਗੁਰੂ ਗੋਬਿੰਦ ਸਿੰਘ ਆਪ ਖੁਦ ਆਏ ਨੇ। ਸਾਹਿਬਜ਼ਾਦਾ ਉੱਚੀ ਜੀ ਕਹਿਣ ਲੱਗੇ, ਮੈਂ ਆਪਣੇ ਪਿਤਾ ਦੀ ਬਰਾਬਰੀ ਨਹੀਂ ਕਰ ਸਕਦਾ, ਮੈਂ ਆਪਣੇ ਪਿਤਾ ਦੀ ਰੀਸ ਨਹੀਂ ਕਰ ਸਕਦਾ, ਪਰ ਉਹਨਾਂ ਦੇ ਦੱਸੇ ਪਾਏ ਪੂਰਨਿਆਂ ਤੇ ਚੱਲ ਕੇ ਤੁਹਾਡਾ ਨਾਸ ਕਰ ਸਕਦਾ ਹਾਂ।
ਫਿਰ ਕੀ ਹੋਇਆ? ਜੰਗ ਸ਼ੁਰੂ ਹੋ ਗਈ ਤੇ ਅੱਗੇ ਲਿਖਦੇ ਨੇ, ਸਾਹਿਬਜ਼ਾਦਾ ਜੀ ਨੇ ਭਾਗੜ ਥੀ ਮਚਾ ਦੀ, ਭਾਜੜਾਂ ਪਾਤੀਆਂ ਦੁਸ਼ਮਣਾਂ ਵਿੱਚ। ये फौज भगा दी, कभी वो फौज भगा दी। ਐ ਨੂੰ ਜਾਂਦੇ ਨੇ, ਐ ਨੂੰ ਅੱਗੇ ਲਾ ਲੈਂਦੇ ਨੇ, ਇੱਧਰ ਨੂੰ ਜਾਂਦੇ ਨੇ, ਇੱਧਰ ਨੂੰ ਅੱਗੇ ਲਾ ਲੈਂਦੇ ਨੇ। बढ़ कर तवक्को से शुजाअत जो दिखा दी, ਦਲੇਰੀ ਨਾਲ, ਸੂਰਮਤਾਈ ਨਾਲ ਬਹਾਦਰੀ ਵਿਖਾਈ ਸਾਹਿਬਜ਼ਾਦਾ ਜੀ। ਸਤਿਗੁਰੂ ਜੀ ਕਿਲੇ ਵਿੱਚ ਬੈਠੇ ਸੀ, ਕੱਚੀ ਗੜ੍ਹੀ 'ਚ। ਕਹਿੰਦੇ ਸਤਿਗੁਰ ਨੇ वहीं से, किला से बेटे को निदा दी। ਜੋ ਲੜਦਿਆਂ ਵੇਖਿਆ ਸਾਹਿਬਜ਼ਾਦੇ ਨੂੰ, ਸੱਚੇ ਪਾਤਸ਼ਾਹ ਨੇ ਕਿਲੇ ਚੋਂ ਆਵਾਜ਼ ਦਿੱਤੀ, ਕਹਿਣ ਲੱਗੇ, "ਸ਼ਾਬਾਸ਼ ਪੁੱਤਰ, खूब दलेरी से लड़े हो, हाँ, क्यों ना हो, गोबिंद के फर्जंद बड़े हो।" ਮਾਰੇ ਆਵਾਜ਼ ਦੇ ਕੇ ਕਹਿੰਦੇ, "ਪੁੱਤਰਾ, ਬਹੁਤ ਲੜ ਰਿਹਾ ਹੈ, ਕਿਉਂ ਨਾ ਲੜੇਗਾ, ਤੂੰ ਗੁਰੂ ਗੋਬਿੰਦ ਸਿੰਘ ਦਾ ਪੁੱਤਰ ਹੈ, ਤਕੜਾ ਹੋ ਜਾ।" ਜਦੋਂ ਬੇਟੇ ਨੇ ਆਵਾਜ਼ ਸੁਣੀ, ਉਹਨਾਂ ਅੱਗੋਂ ਕੀ ਆਖਿਆ? ਉਹਨਾਂ ਆਖਿਆ, तलवार से दिलबंद बजाई, गर्दन पै आदाब दिलावर ने चुकाई। ਤਲਵਾਰ ਮੱਥੇ ਨੂੰ ਲਾ ਕੇ, ਸਿਰ ਨੀਵਾਂ ਕਰਕੇ ਪਿਤਾ ਜੀ ਵੱਲ ਨਮਸਕਾਰ ਕੀਤੀ ਬਾਬਾ ਅਜੀਤ ਸਿੰਘ ਸਾਹਿਬ ਜੀ। इस वखमे में फौज सितम आरा उमड़ आई। ਜਦੋਂ ਵੇਖਿਆ ਵੀ ਸਾਹਿਬਜ਼ਾਦਾ ਧਿਆਨ ਲੱਗ ਗਿਆ ਇੱਧਰ, ਦੁਸ਼ਮਣ ਧਾ ਕੇ ਪੈ ਗਏ ਸਾਹਿਬਜ਼ਾਦੇ ਵੱਲ ਇਕੱਠੇ ਹੋ ਕੇ। ਕਹਿੰਦੇ, बर्छी किसे बदबख्त ने पीछे से लगाई, ਤਿਉਰਾ ਕੇ गिरे जीन से सरकार ज़मीं पर, रूह खुलद गई और तन जार ज़मीं पर। ਸ਼ਹੀਦ ਹੋ ਗਏ। ਰੂਹ ਜਿਹੜੀ ਖੁਲਦ ਅਕਾਲ ਪੁਰਖ ਵੱਲ ਚਲੇ ਗਈ, ਸੱਚਖੰਡ ਨੂੰ ਚਲੇ ਗਈ, ਤੇ ਤਨ ਜਿਹੜਾ ਸੀ ਉਹ ਧਰਤੀ ਤੇ ਡਿੱਗ ਪਿਆ। ਕਹਿੰਦੇ ਨੇ, बेटे की शहादत ਦੇਖੀ ਜਦ ਪਿਦਰ ਨੇ, ਜਦੋਂ ਪਿਤਾ ਨੇ ਵੇਖਿਆ ਵੱਡਾ ਬੇਟਾ ਸ਼ਹੀਦ ਹੋ ਗਿਆ ਹੈ, ਕਹਿੰਦੇ ਖਾਕ ਉੱਡੀ, ਕੀਆ ਦੀਦਾਏ ਤਰ ਨੇ। ਕਹਿੰਦੇ ਕੀ ਹੋਇਆ? ਗਗਨ ਵਿੱਚ ਹਨੇਰੀ ਆਈ, ਖਾਕ ਉੱਡੀ ਤੇ ਸੂਰਜ ਨੇ ਆ ਕੇ ਮੱਥਾ ਟੇਕਿਆ, ਸੂਰਜ ਨੇ ਨਮਸਕਾਰ ਕੀਤੀ। इस वक्त से कहा नन्हे से पिसर ने, ਛੋਟੇ ਹੁਣ ਜੁਝਾਰ ਸਿੰਘ ਜੀ ਕਹਿਣ ਲੱਗੇ, इस वक्त कहा नन्हे से मासूम पिसर ने, ਪਿਸਰ ਫਾਰਸੀ ਵਿੱਚ ਕਹਿੰਦੇ ਪੁੱਤਰ ਨੇ, रुख़्सत हमें दिलाओ पिता, जाएंगे हम मरने। ਹੇ ਪਿਤਾ ਜੀ, ਮੈਨੂੰ ਰੁਖਸਤ ਦਿਓ, ਮੈਨੂੰ ਵਿਦਾ ਕਰੋ, ਮੈਂ ਲੜਨ ਵਾਸਤੇ ਜਾਣਾ ਚਾਹੁੰਦਾ ਵਾਂ, क्योंकि भाई से बिछड़ कर हमें जीना नहीं आता, ਸੌਣਾ ਨਹੀਂ, ਖਾਣਾ ਨਹੀਂ, ਪੀਣਾ ਨਹੀਂ ਭਾਤਾ। ਮੈਂ ਆਪਣੇ ਭਰਾ ਨਾਲੋਂ ਵਿਛੜ ਕੇ ਮੈਨੂੰ ਜਿਊਣਾ ਨਹੀਂ ਆਉਂਦਾ, ਮੈਨੂੰ ਖਾਣਾ ਨਹੀਂ ਚੰਗਾ ਲੱਗਦਾ, ਮੈਨੂੰ ਸੌਣਾ ਨਹੀਂ ਚੰਗਾ ਲੱਗਦਾ, ਮੈਨੂੰ ਵੀ ਭੇਜੋ। ਜੋ ਜੁਝਾਰ ਸਿੰਘ ਨੇ ਇਹ ਗੱਲ ਕਹੀ ਤਾਂ ਉੱਥੇ ਵੀ ਕਵੀ ਲਿਖਦਾ ਹੈ, ਕਹਿੰਦੇ, थी दूसरे बेटे की बेनती सुनी जिस दम, ਤੇ ਕਹਿੰਦੇ ਨੇ ਉਸ ਵੇਲੇ ਕੀ ਕੀਤਾ? ਪਾ ਕੇ ਬੋਸੇ ਦੀਏ ਪੈਹਮ, ਪਿਆਰ ਦੇ ਨਾਲ ਸਿਰ ਨੂੰ ਪਲੋਸਿਆ। ਮਰਨੇ ਕੇ ਲਿਏ ਜਾਓ ਜੰਮ ਜੰਮ। ਕਹਿਣ ਲੱਗੇ, ਮਰਨ ਵਾਸਤੇ ਜੰਮ ਜੰਮ ਕੇ ਜਾਓ, ਵਾਰ ਵਾਰ ਸ਼ਹੀਦ ਹੋ, ਜਿੰਨੇ ਜਨਮ ਲਓ। ਰੂਠੋ ਨਾ ਖੁਦਾਰਾ, ਨਹੀਂ ਰੋਕੇਂਗੇ ਕਭੀ ਹਮ। ਤੁਹਾਨੂੰ ਅਸੀਂ ਰੋਕਦੇ ਨਹੀਂ, ਗੁੱਸੇ ਨਾ ਹੋ, ਨਾਰਾਜ਼ ਨਾ ਹੋ। ਕਹਿੰਦੇ, ਹਮਨੇ ਕਹਾ ਥਾ ਬਾਪ ਕੋ, ਜਾਨ ਦੀਜੇ ਧਰਮ ਪਰ। ਅਸੀਂ ਆਪਣੇ ਪਿਤਾ ਨੂੰ ਵੀ ਕਿਹਾ ਸੀ ਕਿ ਧਰਮ ਵਾਸਤੇ ਆਪਣਾ ਸੀਸ ਦੇ ਦਿਓ। ਲੋ, ਅਬ ਆਪਕੋ ਕਹਤੇ ਹੈਂ, ਜਾਨ ਦੀਜੇ ਧਰਮ ਪਰ। ਜਾਓ, ਤੁਹਾਨੂੰ ਵੀ ਕਹਿੰਦੇ ਆਂ, ਤੁਸੀਂ ਜਾ ਕੇ ਸ਼ਹੀਦੀ ਪ੍ਰਾਪਤ ਕਰ ਲਓ। ਫਿਰ ਮਹਾਰਾਜ ਨੇ ਜੋ ਬਚਨ ਕਹੇ, ਉਹ ਵੀ ਲਿਖਦਾ ਹੈ। ਕਹਿੰਦੇ, ਮਹਾਰਾਜ ਕਹਿਣ ਲੱਗੇ, ਹਮਨੇ ਕਿਸੀ ਯਾਰ ਕੋ ਨਹੀਂ ਰੋਕਾ, ਕਿਸੀ ਵਫਾਦਾਰ ਫਰਜ਼ੰਦ ਕੋ ਨਹੀਂ ਰੋਕਾ। ਆਓ ਦੇਖੀਏ, ਸਰਕਾਰ ਕੋ ਹਮਨੇ ਨਹੀਂ ਰੋਕਾ। ਵੱਡੇ ਸਾਹਿਬ ਰੋਕਿਆ ਨਹੀਂ, ਸ਼ਹੀਦ ਹੋ ਗਏ ਆ। ਤੁਮਕੋ ਵੀ ਇਸ ਰਾਹ ਮੇਂ ਕੁਰਬਾਨ ਕਰੇਂਗੇ, ਸਦ ਸ਼ੁਕਰ ਹੈ ਹਮ ਵੀ ਕਭੀ ਖੰਜਰ ਸੇ ਮਰੇਂਗੇ। ਮਹਾਰਾਜ ਕਹਿੰਦੇ, ਤੈਨੂੰ ਇਸੇ ਰਾਹ ਤੇ ਘੱਲਦਾ ਹੈ ਤੇ ਸ਼ੁਕਰ ਕਰੂੰ ਜਿੱਦਣ ਮੈਨੂੰ ਖੰਜਰ ਵੱਜੂ, ਮੈਂ ਵੀ ਖੰਜਰ ਵੱਜ ਕੇ ਸ਼ਹੀਦ ਹੋਊਗਾ। ਮੈਂ ਨਹੀਂ ਚਾਹੁੰਦਾ ਬੁਖਾਰ ਚੜ੍ਹ ਕੇ ਮਰਾਂ, ਮੈਂ ਵੀ ਸੂਰਮਾ ਹਾਂ। ਤੇ ਤੁਸੀਂ ਵੇਖਿਆ ਹਜੂਰ ਸਾਹਿਬ ਗੁੱਲ ਖਾਂ ਨੇ ਆ ਕੇ ਜਿਹੜੀ ਕਟਾਰ ਮਾਰੀ ਸੀ, ਸੱਚੇ ਪਾਤਸ਼ਾਹ ਦੂਜੀ ਕਟਾਰ ਮਾਰ ਕੇ ਉਹਨੂੰ ਪਾਰ ਬੁਲਾ ਦਿੱਤਾ ਸੀ। ਗੁਰੂ ਬਾਣੀ ਵਿੱਚ ਕਹਿ ਗਏ ਨੇ, ਜਬ ਆਬ ਕੀ ਔਧ ਨਿਦਾਨ ਬਣੇ, ਅਤ ਹੀ ਰਣ ਮੈਂ ਤਬ ਜੂਝ ਮਰੂੰ। ਜਦੋਂ ਅੰਤ ਦਾ ਸਮਾਂ ਆਵੇ, ਉਦੋਂ ਜੂਝ ਕੇ ਸ਼ਹੀਦ ਹੋਵਾਂ, ਲੜ ਕੇ ਸ਼ਹੀਦ ਹੋਵਾਂ। ਮਹਾਰਾਜ ਕਹਿੰਦੇ, ਸਦ ਸ਼ੁਕਰ ਹੈ, ਹਮ ਵੀ ਕਭੀ ਖੰਜਰ ਸੇ ਮਰੇਂਗੇ। ਅਸੀਂ ਸ਼ੁਕਰ ਕਰਦੇ ਹਾਂ, ਅਸੀਂ ਵੀ ਇਸੇ ਤਰ੍ਹਾਂ ਸ਼ਹੀਦੀ ਪਾਵਾਂਗੇ। ਫਿਰ ਕਹਿੰਦੇ, ਪਾਲਾ ਹੈ ਤੁਝੇ ਨਾਜ਼ ਸੇ, ਬੜੇ ਲਾਡ ਨਾਲ ਤੈਨੂੰ ਪਾਲਿਆ। ਬੋਲੇ ਗੁਰੂ ਗੋਬਿੰਦ ਸਿੰਘ, ਗੁਰੂ ਬੜੇ ਪਿਆਰ ਨਾਲ ਬੋਲੇ ਕਿ ਤੈਨੂੰ ਬੜੇ ਲਾਡਾਂ ਨਾਲ ਪਾਲਿਆ। ਇਸ ਮਾਸੂਮ ਜਾਂਬਾਜ਼ ਸੇ ਕਹਿਣੇ ਲੱਗੇ ਗੁਰੂ ਗੋਬਿੰਦ ਸਿੰਘ, ਆਓ ਤਨ ਪਾਕ ਪੇ ਹਥਿਆਰ ਸਜਾ ਦੇਂ। ਮਹਾਰਾਜ ਕਹਿੰਦੇ, ਆ ਤੇਰੇ ਪਵਿੱਤਰ ਸਰੀਰ ਤੇ ਹਥਿਆਰ ਸਜਾ ਦਿਆਂ। ਛੋਟੀ ਸੀ ਕਮਾਨ, ਨੰਨ੍ਹੀ ਸੀ ਤਲਵਾਰ ਸਜਾ ਦਿਆਂ। ਛੋਟੀ ਕਮਾਨ ਤੇ ਛੋਟੀ ਸ੍ਰੀ ਸਾਹਿਬ ਤੇਰੇ ਸਰੀਰ ਤੇ ਸਜਾ ਦਿਆਂ। ਲੋ ਸਿਧਾਰੀ ਤੁਮੇਂ ਅੱਲਾਹ ਕੋ ਸੌਂਪਾ। ਤਿਆਰ ਬਰ ਤਿਆਰ ਕਰਕੇ ਸ਼ਸਤਰਾਂ ਨਾਲ ਕਹਿੰਦੇ, ਜਾਓ, ਤੁਹਾਨੂੰ ਖੁਦਾ ਨੂੰ ਸੌਂਪ ਦਿੱਤਾ ਹੈ, ਜਾਓ ਸ਼ਹੀਦੀ ਪਾ ਜਾਓ। ਲੋ ਸਿਧਾਰੀ ਤੁਮੇਂ ਖੁਦਾ ਕੋ ਸੌਂਪਾ, ਮਰ ਜਾਓ ਜਾਂ ਮਾਰੋ, ਤੁਮੇਂ ਖੁਦਾ ਕੋ ਸੌਂਪਾ। ਜਾ ਕੇ ਸ਼ਹੀਦ ਹੋ ਜਾਓ ਜਾਂ ਸ਼ਹੀਦ ਕਰ ਦਿਓ, ਕਿਉਂਕਿ ਸੂਰਮੇ ਵਾਸਤੇ ਇੱਕੋ ਗੱਲ, ਮਰਨਾ ਜਾਂ ਮਾਰ ਦੇਣਾ। ਸੂਰਮੇ ਸਿੱਖਿਆ ਹੀ ਆਪਣੀ ਸੈਨਾ ਨੂੰ ਇਹ ਦਿੰਦੇ ਸੀ, ਮੇਰੇ ਪਰਿਵਾਰ ਦਾ ਕੀ ਬਣੂ, ਮੇਰੇ ਬੱਚਿਆਂ ਦਾ ਕੀ ਬਣੂ, ਉਹਨੂੰ ਸੂਰਮਾ ਨਹੀਂ ਕਹਿੰਦੇ। ਬਸ ਮਰਨਾ ਜਾਂ ਮਾਰ ਦੇਣਾ। ਤੇ ਕਹਿੰਦੇ ਨੇ, ਮਰ ਜਾਓ ਜਾਂ ਮਾਰੋ, ਤੁਮੇਂ ਖੁਦਾ ਕੋ ਸੌਂਪਾ। ਫਿਰ ਕਹਿੰਦੇ ਨੇ, रब को ना भुलाओ, तुम्हें करतार को सौंपा, ख्वाहिश है हम तुम्हें तेग चलाते हुए देखें ਤੇ अपनी आंख से ਬਰਛੀ खाते हुए देखें। ਤੈਨੂੰ ਤਲਵਾਰ ਚਲਾਉਂਦੀ ਵੇਖਣਾ ਚਾਹੁੰਦੇ ਆਂ ਤੇ ਬਰਛੀ ਖਾਂਦਿਆਂ ਵੀ ਸਾਹਮਣੇ ਤੈਨੂੰ ਵੇਖਣਾ ਚਾਹੁੰਦੇ ਆਂ ਕਿ ਤੂੰ ਬਰਛੀ ਖਾ। ਜੰਗ ਨੂੰ ਚਲੇ ਗਏ। ਕਹਿੰਦੇ ਨੇ, ਜਦੋਂ ਆਗਿਆ ਲੈ ਕੇ ਜੁਝਾਰ ਚਲੇ ਗਏ ਜੰਗ ਨੂੰ, ਸਭ ਸ਼ੇਰ ਬਘੇਲਾ ਨਜ਼ਰ ਆਣੇ ਲੱਗਾ ਬਨ ਮੇਂ। ਜਿੰਨੇ ਸ਼ੇਰ ਸੀ ਉਹ ਬਘੇਲਿਆਂ ਦੀ ਤਰ੍ਹਾਂ ਨਜ਼ਰ ਆਉਣ ਲੱਗ ਪਏ, ਗਿੱਦੜਾਂ ਦੀ ਤਰ੍ਹਾਂ ਨਜ਼ਰ ਆਉਣ ਲੱਗ ਪਏ। 20 21 को जख्मी किया, 20 21 को मारा, इस अकेले ने 21 को मारा। ਫਿਰ ਕਹਿੰਦੇ ਨੇ, ਬਚ ਬਚ ਲੜੋ ਕਲਗੀਆਂ ਵਾਲੇ ਪਿਸਰ ਸੇ, ਇਹ ਨੀਮਾਚਾ ਲਿਆਏ ਹੈਂ ਪਿਤਾ ਕੀ ਕਮਰ ਸੇ। ਇਹ ਪਿਸਤੌਲ ਲੈ ਕੇ ਆਏ ਆਪਣੇ ਪਿਤਾ ਦੀ ਕਮਰ ਕੱਸੇ ਦੇ ਵਿੱਚੋਂ, ਬਚ ਬਚ ਕੇ ਇਹਨਾਂ ਨਾਲ ਲੜੋ। ਜਦੋਂ ਜਾ ਕੇ ਜੰਗ ਸ਼ੁਰੂ ਕਰ ਦਿੱਤੀ, ਮਹਾਨ ਜੰਗ ਹੋਇਆ, ਤਾਂ ਕਹਿੰਦੇ ਨੇ ਲੜਦਿਆਂ ਲੜਦਿਆਂ ਭਰਾ ਦਾ ਸਰੀਰ ਪਿਆ ਜੰਗ ਵਿੱਚ ਦਿਸ ਪਿਆ। मैदान में भाई का लाशा नजर आया, घोड़े से वो मासूम दिलावर उतर आया। ਜਦੋਂ ਭਰਾ ਦਾ ਸਰੀਰ ਪਿਆ ਜੰਗ ਵਿੱਚ ਵੇਖਿਆ ਅਜੀਤ ਸਿੰਘ ਸਾਹਿਬ ਦਾ, ਘੋੜੇ ਤੋਂ ਉਤਰ ਕੇ ਥੱਲੇ ਆ ਗਏ। मैदान में लाशा भाई का नजर आया, घोड़े से वह मासूम दिलावर उतर आया। सर गोद में लेकर कहा भाई से बोलो। ਆਪਣੇ ਭਰਾ ਦਾ ਸਿਰ ਗੋਦ ਵਿੱਚ ਰੱਖ ਲਿਆ ਤੇ ਕਹਿਣ ਲੱਗੇ, ਭਰਾ ਜੀ ਕੁਝ ਬੋਲੋ। ਕਿਸ ਖਾਬੇ ਗਿਰਾ ਮੈਂ, ਕਹੀਂ ਤਾਂ ਹੁਸ਼ਿਆਰ ਹੋ ਲੋ। ਇਹ ਸੁਪਨੇ ਦਾ ਜਿਹੜਾ ਸੰਸਾਰ ਹੈ, ਸੁਪਨੇ ਵਤ, ਇਹਦੇ ਵਿੱਚ ਹੁਸ਼ਿਆਰ ਹੋਣਾ ਕਰੋ, ਤਿਆਰ ਬਰ ਤਿਆਰ ਹੋਣਾ ਕਰੋ। ਦੇਖੋ ਕੌਣ ਹੈ ਤੇ ਅਸੀਂ ਕੌਣ ਹੈ, ਵੇਖੋ ਸਾਡੇ ਵੱਲ, ਭਾਵ ਤੁਹਾਡੇ ਭਰਾ ਹਾਂ। ਜੇ ਸੋਨੇ ਕੀ ਹੀ ਠਾਨੀ ਹੈ, ਮਿਲ ਕੇ ਤੇ ਸੋ ਲੋ। ਜੇ ਸੌਣ ਦੀ ਠਾਨੀ ਹੈ ਤੇ ਮੈਨੂੰ ਵੀ ਨਾਲ ਲੈ ਲਓ, ਆਪਾਂ ਇਕੱਠੇ ਸੌਂਦੇ ਰਹੇ, ਇਕੱਲੇ ਕਿਉਂ ਰਣ ਭੂਮਿਕਾ ਵਿੱਚ ਸੌਂਗੇ? ਇਹ ਪਿਆਰ ਭਰੇ ਬਚਨ ਛੋਟੇ ਸਾਹਿਬਜ਼ਾਦੇ ਨੇ ਵੱਡੇ ਭਰਾ ਨੂੰ ਕਹੇ, ਕਰਿਆ ਭਾਈ, ਭਾਈ ਜੀ, तुम्हें जब ਗੰਜ ਸ਼ਹੀਦਾਂ ਕੀ ਜਮੀਂ ਹੈ, ਤੁਹਾਨੂੰ ਸ਼ਹੀਦਾਂ ਦੀ ਜ਼ਮੀਨ ਚੰਗੀ ਲੱਗਦੀ ਹੈ ਸੌਣ ਲਈ, ਤੇ ਠਾਨੀ हुई हमने बसेरे की यहीं। ਅਸੀਂ ਇਹੋ ਠਾਨਿਆ ਕਿ ਇੱਥੇ ਬਸੇਰਾ ਕਰਕੇ ਆਪਣਾ ਸਰੀਰ ਤਿਆਗੀਏ, ਅਸੀਂ ਇੱਥੇ ਹੀ ਸਦਾ ਦੀ ਨੀਂਦ ਸੌਂ ਜਾਈਏ। ਕਹਿੰਦੇ ਨੇ ਉਸ ਵੇਲੇ ਜਦੋਂ ਭਰਾ ਦੇ ਨਾਲ ਗੱਲਾਂ ਕਰ ਰਹੇ ਸੀ ਤੇ ਕਵੀ ਨੇ ਲਿਖਿਆ ਹੈ ਕਿ ਉਸ ਵੇਲੇ ਖਤੰਗ ਜਿਹੜਾ ਤੀਰ ਸੀ, ਉਹ ਆ ਕੇ ਕਲੇਜੇ ਦੇ ਵਿੱਚ ਲੱਗਾ। ਕਹਿੰਦੇ ਬਹਿਰ ਉੱਡੀ ਧਰ ਪਏ ਤੇ ਤਨ ਪਏ, ਸਮੁੰਦਰਾਂ ਵਿੱਚੋਂ ਉਛਾਲੇ ਆ ਗਏ, ਧਰਤੀ ਦੇ ਉੱਪਰ ਬਹੁਤ ਭਾਰੀ ਅੰਧੇਰੀ ਆ ਗਈ। ਤੇ ਕਹਿੰਦੇ ਕੀ ਹੋਇਆ? ਤੇ ਉਰਾ ਹੋ ਕੇ ਗਿਰੇ ਲਖਤ ਜਿਗਰ ਲਖਤ ਜਿਗਰ ਪਰ। ਲਖਤੇ ਜਿਗਰ ਜਿਹੜਾ ਭਰਾ ਨਾਲ ਗੱਲਾਂ ਕਰ ਰਿਹਾ ਸੀ, ਆਪਣੇ ਭਰਾ ਦੇ ਸਰੀਰ ਤੇ ਡਿੱਗ ਪਿਆ। ਜਦੋਂ ਤੀਰ ਵੱਜਾ, ਤੇ ਸ਼ਹੀਦੀ ਪ੍ਰਾਪਤ ਕਰ ਲਈ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਉੱਚੀ ਉੱਚੀ ਜੈਕਾਰੇ ਛੱਡੇ ਜਦੋਂ ਸਾਹਿਬਜ਼ਾਦੇ ਦੀ ਸ਼ਹੀਦੀ ਹੋਈ ਹੈ, ਕਿਉਂਕਿ ਲੋਕ ਕਹਿੰਦੇ ਸੀ, ਲੋਕਾਂ ਦੇ ਪੁੱਤਰ ਮਰਾ ਕੇ ਜੈਕਾਰੇ ਛੱਡਦੇ ਨੇ, ਜਿੱਦਣ ਆਪਣੇ ਮਰਨਗੇ ਪਤਾ ਲੱਗੂਗਾ। ਸਤਿਗੁਰਾਂ ਨੇ ਪੰਜ ਜੈਕਾਰੇ ਛੱਡੇ ਨੇ ਤੇ ਅਕਾਲ ਪੁਰਖ ਦਾ ਧੰਨਵਾਦ ਕੀਤਾ ਹੈ। ਸੱਚੇ ਪਾਤਸ਼ਾਹ, ਤੈਨੂੰ ਬਚਨ ਦੇ ਕੇ ਆਇਆ ਸਾਂ ਕਿ ਸੰਸਾਰ ਦੇ ਵਿੱਚ ਮੈਂ ਆਪਣਾ ਪਰਿਵਾਰ ਵਾਰ ਦਿਆਂਗਾ। ਅੱਜ ਮੈਨੂੰ ਖੁਸ਼ੀ ਹੈ, ਮੈਂ ਕਰਜ਼ਾ ਲਾਹ ਕੇ ਮੁਕਤ ਹੋ ਗਿਆ ਹਾਂ।